ਭਾਰਤੀ ਜਨਤਾ ਪਾਰਟੀ ਦੇ ਅਧਿਅਕਸ਼ ਅਸ਼ਵਨੀ ਸ਼ਰਮਾ ਉੱਤੇ ਹੋਏ ਹਮਲੇ ਦੇ ਸਬੰਧ ਵਿੱਚ ਅੰਮ੍ਰਿਤਸਰ ਤੋਂ ਭਾਰਤੀ ਜਨਤਾ ਪਾਰਟੀ ਦੀ ਸਮੂਹ ਲੀਡਰਸ਼ਿਪ ਵੱਲੋਂ ਅੰਮ੍ਰਿਤਸਰ ਦੇ ਡਿਪਟੀ ਕਮਿਸ਼ਨਰ ਦਫ਼ਤਰ ਦੇ ਬਾਹਰ ਪੰਜਾਬ ਸਰਕਾਰ ਦੇ ਖਿਲਾਫ ਜੰਮ ਕੇ ਨਾਅਰੇਬਾਜ਼ੀ ਕੀਤੀ ਤੇ ਉਹਨਾਂ ਮੰਗ ਕੀਤੀ ਕਿ ਜਿਨ੍ਹਾਂ ਵੱਲੋਂ ਇਹ ਹਮਲਾ ਕੀਤਾ ਗਿਆ ਹੈ, ਉਹਨਾਂ ਉੱਪਰ ਸਖਤ ਕਾਰਵਾਈ ਕੀਤੀ ਜਾਵੇ। ਇਸ ਮੌਕੇ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸੁਰੇਸ਼ ਮਹਾਜਨ, ਦਿਹਾਤੀ ਪ੍ਰਧਾਨ ਹਰਦਿਆਲ ਸਿੰਘ ਔਲਖ, ਰਜੇਸ਼ ਹਨੀ, ਸਾਬਕਾ ਕੈਬਨਿਟ ਮੰਤਰੀ ਅਨਿਲ ਜੋਸ਼ੀ, ਰਜਿੰਦਰ ਮੋਹਨ ਸਿੰਘ ਛੀਨਾ, ਰਕੇਸ਼ ਗਿੱਲ ਤੇ ਭਾਰਤੀ ਯੁਵਾ ਮੋਰਚਾ ਦੇ ਪ੍ਰਧਾਨ ਗੌਤਮ ਅਰੋੜਾ ਤੇ ਸਮੂਹ ਸੀਨੀਅਰ ਲੀਡਰਸ਼ਿਪ ਮੌਜੂਦ ਸੀ।
ਪਹਿਲਾਂ ਤੇ ਹਮਲੇ ਦੀ ਨਿਖੇਧੀ ਕਰਦੇ ਆਂ, ਉਸ ਤੋਂ ਬਾਅਦ ਇਹ ਹੈ ਕਿ ਜਗਾਉਣ ਆਏ ਸਰਕਾਰ ਨੂੰ, ਕੈਪਟਨ ਸਾਹਿਬ ਜਾਗੋ, ਤੁਹਾਡੇ ਆਪਣੀ ਪਾਰਟੀ ਦੇ ਬੰਦੇ ਜਿਹੜੇ ਆ ਉਹਨਾਂ ਨੂੰ ਤੁਸੀਂ ਲਾਇਸੈਂਸ ਦੇ ਦਿੱਤਾ ਗੁੰਡਾਗਰਦੀ ਦਾ। ਕਦੀ ਉਹ ਸਾਡੇ ਲੁਧਿਆਣੇ ਦਫ਼ਤਰ 'ਚ ਵੜ ਕੇ ਤੋੜ-ਫੋੜ ਕਰਦੇ ਆ, ਕਦੀ ਉਹ ਅੰਮ੍ਰਿਤਸਰ ਦਫ਼ਤਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਦੇ ਆ, ਤਰੁਣ ਚੁੱਘ ਜੀ ਦੇ ਜਿਹੜਾ ਸਵਾਗਤ ਸਮਾਰੋਹ ਸੀ ਉਹਦੇ 'ਚ ਹਮਲਾ ਕਰਦੇ ਆ। ਉਸ ਤੋਂ ਬਾਅਦ ਕੱਲ੍ਹ ਜਲੰਧਰ ਦੇ ਵਿੱਚ ਇਹਨਾਂ ਕਿਸਾਨਾਂ ਦੀ ਆੜ ਦੇ ਵਿੱਚ ਜਿੱਥੇ ਮੀਟਿੰਗ ਸੀ ਭਾਰਤੀ ਜਨਤਾ ਪਾਰਟੀ ਦੀ, ਉੱਥੇ ਗੁੰਡਾਗਰਦੀ ਕੀਤੀ। ਉੱਥੋਂ ਫੀਡਬੈਕ ਦਿੱਤੀ ਜਦੋਂ ਨਿਕਲੇ ਆ ਤੇ ਜਿਹੜਾ ਟੋਲ ਪਲਾਜ਼ਾ ਜਿਹੜਾ ਵਾ ਟਾਂਡੇ, ਉੱਥੇ ਜਾ ਕੇ ਇਹਨਾਂ ਦੇ ਬੰਦਿਆਂ ਨੇ ਜਿਹੜੇ ਪਹਿਲਾਂ ਹੀ ਖਿਲਾਰੇ ਸੀ, ਇਹ ਕੰਮ ਕੀਤਾ ਵਾ। ਇਹਦੀ ਇਨਕੁਆਇਰੀ ਜਲਦੀ ਤੋਂ ਜਲਦੀ ਕਰਕੇ 307 ਦਾ ਪਰਚਾ ਕਰਕੇ ਬੰਦਿਆਂ ਨੂੰ ਅੰਦਰ ਦਿਓ, ਨਹੀਂ ਤੇ ਆਪਣੀ ਗੱਦੀ ਛੱਡ ਦਿਓ, ਤੁਹਾਡੇ ਕੋਲ ਇਹ ਕੰਮ ਨਹੀਂ ਹੋ ਸਕਦਾ। ਤੇ ਸਰਕਾਰ ਕਿਹਦੀ ਹੈ? ਉਹਨਾਂ ਕੋਲ ਇਨਕੁਆਇਰੀ ਕਰੋ, ਅਸੀਂ ਤੇ ਕਹਿੰਦੇ ਆਂ, ਅਸੀਂ ਐਕਸਪੋਜ਼ ਕਰੋ।
ਪਰ ਜੇ ਗੱਲ ਕਰੀਏ, ਤੁਸੀਂ ਡੀਸੀ ਦਫ਼ਤਰ ਦੇ ਬਾਹਰ ਆਏ ਧਰਨਾ ਦੇ, ਇੰਨੇ ਧਰਨਾ ਪ੍ਰਦਰਸ਼ਨ ਹੁੰਦੇ ਨੇ, ਪਰ ਤੁਹਾਨੂੰ ਬਾਹਰ ਰੋਕ ਦਿੱਤਾ ਗਿਆ।
ਇਹੀ ਡਿਕਟੇਟਰਸ਼ਿਪ ਹੈ ਇਹਨਾਂ ਦੀ, ਇਹੀ ਲੋਕਤੰਤਰ ਦਾ ਗਲਾ ਘੁੱਟ ਰਹੇ ਆ। ਸਭ ਨੂੰ ਆਪਣੀ ਗੱਲ ਕਹਿਣ ਦਾ ਰਾਈਟ ਆ। ਇਹ ਸਾਨੂੰ ਮਤਲਬ ਜਿਹੜਾ ਵਾ ਇਹ ਗੱਲ ਕਰਨ ਨੂੰ ਵੀ ਬੰਦ ਕਰ ਰਹੇ ਆ ਵੀ ਤੁਸੀਂ ਸੜਕ ਤੇ ਬਹਿ ਕੇ ਕਰੋ, ਤੇ ਸੜਕ ਤੇ ਕਰ ਲਾਂਗੇ। ਪੋਲੀਟੀਕਲ ਪਾਰਟੀ ਆ ਅਸੀਂ, ਤੇ ਸੜਕਾਂ ਤੋਂ ਹੀ ਇਤਨਾ ਇੱਥੋਂ ਤੱਕ ਪਹੁੰਚੇ ਆ। ਸਰਕਾਰਾਂ ਬਣਾਈਆਂ, 10 ਸਾਲ ਅਸੀਂ ਸਰਕਾਰ 'ਚ ਰਹੇ ਹਾਂ। ਅਸੀਂ ਆਪਣੇ ਵਰਕਰਾਂ ਨੂੰ ਗੁੰਡਾਗਰਦੀ ਦਾ ਜਿਹੜਾ ਵਾ ਲਾਇਸੈਂਸ ਨਹੀਂ ਦਿੱਤਾ, ਕੈਪਟਨ ਸਾਹਿਬ ਨੇ ਦਿੱਤਾ। ਉਹੀ ਤੇ ਕਿਹਾ ਵਾ, ਦਫ਼ਤਰ ਅੱਗੇ ਆਣ ਕੇ ਗੁੰਡਾਗਰਦੀ ਕਰਨੀ, ਟਾਇਰ ਸਾੜ ਕੇ ਅੰਦਰ ਸੁੱਟਣੇ, ਦਫ਼ਤਰ ਨੂੰ ਅੱਗ ਲਾਉਣ ਦੀ ਕੋਸ਼ਿਸ਼ ਕਰਨੀ। ਲੁਧਿਆਣੇ ਦਫ਼ਤਰ ਦੇ ਅੰਦਰ ਵੜ ਕੇ ਇਹਨਾਂ ਨੇ ਗੁੰਡਾਗਰਦੀ ਕੀਤੀ, ਭੰਨ ਤੋੜ ਕੀਤੀ। ਇਸੇ ਕੜੀ ਦੇ ਵਿੱਚ ਹੀ ਇਹ ਹਮਲਾ ਵਾ। ਇਸ ਕਰਕੇ ਕੈਪਟਨ ਸਾਹਿਬ, ਤੁਸੀਂ ਆਪਣੀ ਜ਼ਿੰਮੇਵਾਰੀ ਸਮਝੋ। ਤੁਹਾਡੀ ਫਰਜ਼ ਹੈ, ਤੁਹਾਡੀ ਡਿਊਟੀ, ਤੁਹਾਡਾ ਧਰਮ ਹੈ ਹਰੇਕ ਦੀ ਜਾਨ ਮਾਲ ਦੀ ਰਾਖੀ ਕਰਨਾ, ਨਾ ਕਿ ਲੋਕਾਂ ਦੇ ਉੱਤੇ ਹਮਲੇ ਕਰਾਉਣਾ।